ਸੁਰਜੀਤ ਬਿੰਦਰਖੀਏ ਦਾ ਇੱਕ ਗੀਤ ਆਇਆ ਸੀ ਪਹਿਲਾਂ, ਪੈਰਾਂ 'ਚ ਥਾਣੇਦਾਰ ਰੋਲਦਾ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਜੇਕਰ ਆਹ ਚੋਰ ਸਰਪੰਚਾਂ ਵਾਂਗੂ ਉਸ ਟਾਈਮ ਥਾਣੇਦਾਰ ਜਜ਼ਬਾਤੀ ਹੋ ਜਾਂਦੇ ਨਾ, ਤਾਂ ਬਿੰਦਰਖੀਏ ਦੀ ਰਾਮ ਪਿਆਰੀ ਕੁੱਟ-ਕੁੱਟ ਕੇ ਉਹਨਾਂ ਨੇ ਪੋਲੀ ਕਰ ਦੇਣੀ ਸੀ। ਪਰ ਨਹੀਂ, ਉਹ ਪੜ੍ਹੇ ਲਿਖੇ ਤੇ ਸਮਝਦਾਰ ਤੇ ਉਹਨਾਂ ਨੂੰ ਪਤਾ ਵੀ ਇੱਕ ਗੀਤ ਆ, ਇੰਜੋਏ ਕਰੋ ਬਸ, ਇਸ ਤੋਂ ਜ਼ਿਆਦਾ ਕੁਛ ਨਹੀਂ। ਤੇ ਆਪਣੇ ਗੁਲਾਬ ਸਿੱਧੂ ਨੇ ਗੀਤ ਕੀ ਕੱਢਿਆ ਸਰਪੰਚੀ ਤੇ, ਸਰਪੰਚਾਂ ਦੀ ਮਿਰਚਾਂ ਲੱਗ ਗਈਆਂ। ਸਰਪੰਚ ਕਹਿੰਦੇ ਯਾਰ ਚੋਰ ਸਰਪੰਚ ਨੇ ਤਾਂ 47 ਤੋਂ ਲੈ ਕੇ ਹੁਣ ਤੱਕ ਇਹਨਾਂ ਤੋਂ ਬਣਿਆ ਕੀ ਆ? ਇੱਕ ਨੇ ਗਲੀਆਂ ਨਾਲੀਆਂ ਬਣਾ ਤੀਆਂ, ਦੂਜੇ ਨੇ ਪਟਾ ਤੀਆਂ। ਫਿਰ ਇਹ ਕਹਿੰਦਾ ਮੈਂ ਟਾਈਲਾਂ ਲਵਾਉਂਗਾ, ਕਿਉਂਕਿ ਟਾਈਲਾਂ ਵਾਲੇ ਨਾਲ ਇਹਦਾ ਹਿੱਸਾ ਹੁੰਦਾ, ਜਾਂ ਟਾਈਲਾਂ ਦੀ ਸ਼ਾਪ ਇਹਦੀ ਆਪਦੀ ਹੁੰਦੀ ਆ, ਫੈਕਟਰੀ ਆਪਦੀ ਹੁੰਦੀ ਆ, ਉਹ ਟਾਈਲਾਂ ਲਵਾਉਂਦੇ ਨੇ। ਨਰੇਗਾ ਦੇ ਪੈਸੇ ਇਹ ਨਹੀਂ ਛੱਡਦੇ ਚੋਰ ਸਰਪੰਚ। ਤੇ ਹੁਣ ਜੇ ਗੁਲਾਬ ਸਿੱਧੂ ਨੇ ਗਾਣਾ ਕੀ ਕੱਢਤਾ, ਇਹਨਾਂ ਦੀ ਮਿਰਚ ਲੱਗ ਗਈ। ਹੱਦ ਆ ਯਾਰ ਤੁਹਾਡੇ ਵਾਲੀ। ਘੱਟੋ ਘੱਟ ਉਹ ਬੰਦਾ ਤਾਂ ਬੋਲਦਾ ਸੋਹਣਾ ਲੱਗਦਾ ਜਿਹਨੇ ਕਦੇ ਜ਼ਿੰਦਗੀ 'ਚ ਸਰਪੰਚੀ ਦਾ ਪੈਸਾ ਨਾ ਖਾਧਾ ਹੋਵੇ, ਗੁਰੂ ਘਰ ਚੜ੍ਹ ਕੇ ਬੱਚਿਆਂ ਦੀ ਸਹੁੰ ਖਾ ਕੇ ਹੱਥ ਖੜ੍ਹਾ ਕਰਕੇ ਕਹੇ ਵੀ ਹਾਂ, ਮੈਂ ਅੱਜ ਤੱਕ ਸਰਪੰਚੀ ਦਾ 1 ਰੁਪਈਆ ਨਹੀਂ ਖਾਧਾ, ਉਹ ਬੰਦਾ ਤਾਂ ਮਾਫੀ ਮੰਗਾਵੇ। ਹੁਣ ਚੋਰ ਸਰਪੰਚ ਵੀ ਜਾ ਕੇ ਮਾਫੀਆਂ ਮੰਗਾਉਂਦੇ ਨੇ। ਹੱਦ ਆ ਯਾਰ ਤੁਹਾਡੇ ਵਾਲੀ। ਹੁਣ ਸਰਪੰਚ ਥਾਣੇਦਾਰਾਂ ਦੇ ਉੱਪਰ ਦੀ ਹੋ ਗਏ। ਜਿਹੜੇ ਬਿੰਦਰਖੀਏ ਟਾਈਮ ਥਾਣੇਦਾਰ ਸੀਗੇ, ਉਹਨਾਂ ਦੇ ਉੱਪਰ ਦੀ ਹੋ ਗਏ ਤੁਸੀਂ। ਹੱਦ ਆ ਯਾਰ ਤੁਹਾਡੇ ਵਾਲੀ। ਸ਼ਰਮ ਕਰੋ ਮਾੜੀ ਮੋਟੀ, ਵਾਹਿਗੁਰੂ ਤੁਹਾਨੂੰ ਸੁਮੱਤ ਬਖਸ਼ੇ।